प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਭਾਰਤੀ ਮਹਾਵੀਰ ਦਲ ਸੇਵਾ ਸਮਿਤੀ ਵੱਲੋਂ ਆਯੋਜਿਤ ਬਦੀ ਉੱਤੇ ਨੇਕੀ ਦਾ ਪ੍ਰਤੀਕ ਦੁਸਹਿਰਾ ਸਮਾਗਮ ਯਾਦਗਾਰੀ ਹੋ ਨਿਬੜਿਆ। ਸ੍ਰੀ ਸਨਾਤਨ ਧਰਮ ਭਾਰਤੀ ਮਹਾਵੀਰ ਦਲ ਸੇਵਾ ਸਮਿਤੀ ਰਜਿਸਟਰਡ ਗਿੱਦੜਬਾਹਾ ਵੱਲੋਂ ਪ੍ਰਧਾਨ ਮੁਕੇਸ਼ ਕੁਮਾਰ ਪਿੰਟੂ ਦੀ ਅਗਵਾਈ ਹੇਠ ਪ੍ਰਬੰਧਕੀ ਕਮੇਟੀ ਅਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਆਯੋਜਿਤ ਬਦੀ ਉੱਪਰ ਨੇਕੀ ਦੀ ਜਿੱਤ ਦਾ ਪ੍ਰਤੀਕ ਦੁਸਹਿਰਾ ਪਰਵ ਧੂਮਧਾਮ ਅਤੇ ਸ਼ਾਨੋ ਸ਼ੌਕਤ ਨਾਲ ਸੰਪੰਨ ਹੋਇਆ। ਇਸ ਮੌਕੇ ਮਹਾਵੀਰ ਗਊਸ਼ਾਲਾ ਮਲੋਟ ਦੇ ਮੁਖੀ ਸੰਤ ਜੂਰੀ ਬਾਬਾ ਜੀ ਨੇ ਜੋਤੀ ਪ੍ਰਜਵਲਿਤ ਕਰਕੇ ਦੁਸਹਿਰਾ ਸਮਾਗਮ ਦਾ ਆਗਾਜ਼ ਕੀਤਾ। ਇਸ ਮੌਕੇ ਐਮਐਲਏ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਬਤੌਰ ਮੁੱਖ ਮਹਿਮਾਨ ਸ਼ਿਰਕਤ ਕੀਤੀ, ਜਿਸ ਮੌਕੇ ਉਹਨਾਂ ਨਾਲ ਉਹਨਾਂ ਦੇ ਛੋਟੇ ਭਰਾ ਸੰਨੀ ਢਿੱਲੋਂ ਅਤੇ ਬੇਟਾ ਪੈਰੀ ਢਿੱਲੋਂ ਹਾਜ਼ਰ ਸਨ। ਦੁਸਹਿਰਾ ਸਮਾਗਮ ਦੀ ਸ਼ੁਰੂਆਤ ਗਾਇਕ ਕਲਾਕਾਰਾਂ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਦੀ ਪੇਸ਼ਕਾਰੀ ਕਰਕੇ ਕੀਤੀ ਗਈ, ਜਦੋਂ ਕਿ ਹਾਜ਼ਰੀਨ ਨੇ ਰੰਗ ਬਰੰਗੀ ਆਤਿਸ਼ਬਾਜ਼ੀ ਅਤੇ ਸੁੰਦਰ ਸੁੰਦਰ ਧਾਰਮਿਕ ਝਾਕੀਆਂ ਦਾ ਭਰਪੂਰ ਆਨੰਦ ਮਾਣਿਆ। ਇਸ ਮੌਕੇ ਸ੍ਰੀ ਰਾਮ ਨਾਟਕ ਕਲੱਬ ਰਜਿਸਟਰਡ 88 ਪੱਕਾ ਤਲਾਬ ਵੱਲੋਂ ਪ੍ਰਧਾਨ ਬਿੱਕਰ ਸਿੰਘ ਵਿੱਕੀ ਥੋਰੀਆ ਦੀ ਅਗਵਾਈ ਹੇਠ ਰਾਮ ਰਾਵਣ ਯੁੱਧ ਦੀ ਪੇਸ਼ਕਾਰੀ ਕਰਕੇ ਪਾਪ ਰੂਪੀ ਰਾਵਣ ਦਾ ਖਾਤਮਾ ਕੀਤਾ, ਜੋ ਖਿੱਚ ਦਾ ਕੇਂਦਰ ਬਣਿਆ। ਜਿਸ ਉਪਰੰਤ ਸੀਨੀਅਰ ਆਗੂ ਸੰਨੀ ਢਿੱਲੋਂ ਨੇ ਪਾਪ ਅਤੇ ਹੰਕਾਰ ਰੂਪੀ ਰਾਵਣ ਅਤੇ ਮੇਘਨਾਥ ਦੇ 40 ਫੁੱਟ ਉੱਚੇ ਪੁਤਲਿਆਂ ਨੂੰ ਅੱਗ ਦੀ ਭੇਟ ਕੀਤਾ, ਜਦੋਂ ਕਿ ਇਸ ਵਾਰ ਚਿੱਟੇ ਨਸ਼ਿਆਂ ਦੇ ਪੁਤਲੇ ਨੂੰ ਵੀ ਅੱਗ ਦੀ ਭੇਟ ਕਰਕੇ ਨਸ਼ਿਆਂ ਦੀ ਬੁਰਾਈ ਤੋਂ ਦੂਰ ਰਹਿਣ ਦਾ ਸੁਨੇਹਾ ਦਿੱਤਾ ਗਿਆ। ਇਸ ਮੌਕੇ ਮੁੱਖ ਮਹਿਮਾਨ ਵਿਧਾਇਕ ਡਿੰਪੀ ਢਿੱਲੋਂ ਅਤੇ ਸੰਤ ਜੂਰੀ ਬਾਬਾ ਨੇ ਹਾਜ਼ਰੀਨ ਨੂੰ ਪਵਿੱਤਰ ਦੁਸਹਿਰੇ ਦੀ ਵਧਾਈ ਦਿੱਤੀ ਅਤੇ ਮਰਿਆਦਾ ਪੁਰਸ਼ੋਤਮ ਪ੍ਰਭੂ ਸ਼੍ਰੀ ਰਾਮ ਜੀ ਦੇ ਇਤਿਹਾਸਿਕ ਜੀਵਨ ਸੰਬੰਧੀ ਜਾਣਕਾਰੀ ਦਿੰਦੇ ਕਿਹਾ ਕਿ ਪਾਪ ਅਤੇ ਹੰਕਾਰ ਦਾ ਕੋਈ ਵਜੂਦ ਨਹੀਂ ਹੁੰਦਾ। ਇਸ ਲਈ ਪ੍ਰਭੂ ਸ਼੍ਰੀ ਰਾਮ ਨੇ ਪਾਪੀ ਅਤੇ ਹੰਕਾਰੀ ਰਾਵਣ ਦਾ ਖਾਤਮਾ ਕਰਕੇ ਇੱਕ ਨਵੇਂ ਯੁੱਗ ਦੀ ਸਥਾਪਨਾ ਕੀਤੀ ਸੀ। ਇਸ ਲਈ ਉਹਨਾਂ ਹਾਜ਼ਰੀਨ ਨੂੰ ਪਾਪ ਅਤੇ ਹੰਕਾਰ ਤੋਂ ਮੁਕਤ ਹੋ ਕੇ ਪ੍ਰਭੂ ਸ਼੍ਰੀ ਰਾਮ ਜੀ ਦੇ ਆਦਰਸ਼ਾਂ ਤੇ ਚੱਲਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਸੰਸਥਾ ਵੱਲੋਂ ਮਹਿਮਾਨਾਂ ਅਤੇ ਸਹਿਯੋਗੀਆਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਸੰਸਥਾ ਦੇ ਪ੍ਰਧਾਨ ਮੁਕੇਸ਼ ਕੁਮਾਰ ਪਿੰਟੂ ਨੇ ਆਏ ਮਹਿਮਾਨਾਂ, ਸਹਿਯੋਗੀਆਂ ਅਤੇ ਹਾਜ਼ਰੀਨ ਦਾ ਧੰਨਵਾਦ ਕੀਤਾ। ਇਸ ਮੌਕੇ ਮੰਚ ਸੰਚਾਲਨ ਦੀ ਭੂਮਿਕਾ ਸੰਜੀਵ ਗਰੋਵਰ ਵੱਲੋਂ ਬਖੂਬੀ ਨਿਭਾਈ ਗਈ। ਸਮਾਗਮ ਦੌਰਾਨ ਸੁਰੱਖਿਆ ਦੇ ਮੱਦੇਨਜ਼ਰ ਡੀਐਸਪੀ ਅਵਤਾਰ ਸਿੰਘ ਰਾਜਪਾਲ ਦੀ ਅਗਵਾਈ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸੀ, ਜਿਸ ਦੇ ਚਲਦਿਆਂ ਦੁਸਹਿਰਾ ਸਮਾਗਮ ਅਮਨ ਸ਼ਾਂਤੀ ਨਾਲ ਯਾਦਗਾਰੀ ਹੋ ਨਿਬੜਿਆ।
ਬਾਬਾ ਜੀ, ਅੱਜ ਦੁਸਹਿਰਾ ਕਮੇਟੀ ਵੱਲੋਂ ਦੁਸਹਿਰਾ ਪਰਵ ਮਨਾਇਆ ਜਾ ਰਿਹਾ, ਜਿਹਦੀ ਤੁਸੀਂ ਜੋਤ ਪ੍ਰਜਵਲਿਤ ਕੀਤੀ ਹੈਗੀ ਹੈ। ਮਰਿਆਦਾ ਪੁਰਸ਼ੋਤਮ ਭਗਵਾਨ ਰਾਮ ਜੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਬਹੁਤ ਵਧਾਈਆਂ ਹੈ ਸਾਰੇ ਗਿੱਦੜਬਾਹਾ ਨਿਵਾਸੀ ਇਲਾਕਾ ਨੂੰ। ਇਹ ਸਾਰੇ ਬਹੁਤ ਦੇਵਤਾ ਪਰਿਵਾਰ ਹੈ ਗਿੱਦੜਬਾਹਾ ਸ਼ਹਿਰ, ਕਿਉਂਕਿ ਅੱਜ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ, ਜਿਨ੍ਹਾਂ ਨੇ ਇੱਕ ਜੀਵਨ ਜੀ ਕੇ ਆਪਣੇ ਵਰਗੇ ਦੁਨਿਆਵੀ ਬੰਦਿਆਂ ਨੂੰ ਇਹ ਸੇਧ ਦਿੱਤੀ ਵੀ ਸਮਾਂ ਜਿਹੋ ਜਿਹਾ ਮਰਜ਼ੀ ਹੋਵੇ, ਆਪਾਂ ਅਕਸਰ ਕਹਿੰਦੇ ਹਾਂ ਸਮਾਂ ਘੜੀ ਬਲਵਾਨ ਹੈ, ਪਰ ਹਮੇਸ਼ਾ ਜਿੱਤ ਸੱਚਾਈ ਦੀ ਹੁੰਦੀ ਹੈ। ਤੇ ਇੱਕ ਆਮ ਬੰਦੇ ਨੂੰ ਵੀ ਆਪਣੇ ਜੀਵਨ 'ਚ ਧਾਰਨਾ ਧਾਰਨੀ ਚਾਹੀਦੀ ਹੈ ਵੀ ਹਮੇਸ਼ਾ ਕਦੇ ਵੀ ਝੂਠ ਨਹੀਂ ਬੋਲਣਾ ਚਾਹੀਦਾ, ਚਾਹੇ ਸੰਸਾਰ ਦੇ ਵਿੱਚ ਹੈ, ਚਾਹੇ ਪਰਿਵਾਰ ਦੇ ਵਿੱਚ ਹੈ, ਤੇ ਉਸਦੀ ਬਾਂਹ ਭਗਵਾਨ ਫੜਦੇ ਹੈ। ਅੱਜ ਵਿਜੇ ਦਸ਼ਮੀ ਹੈ, ਇਹ ਜਿੱਤ ਦਾ ਪ੍ਰਤੀਕ ਹੈ। ਤੇ ਇਹ ਮੈਂ ਇਸ ਤੇ ਸਾਡੇ ਪ੍ਰਧਾਨ ਜੀ ਪਿੰਟੂ ਜੀ, ਜਿਨ੍ਹਾਂ ਨੇ ਏਡਾ ਵੱਡਾ ਉਪਰਾਲਾ ਸਾਰੇ ਗਿੱਦੜਬਾਹਾ ਨਿਵਾਸੀਆਂ ਨੂੰ ਨਾਲ ਲੈ ਕੇ, ਬੁੱਟਰ ਸਾਹਿਬ ਹੈ ਤੇ ਖਾਸ ਤੌਰ ਤੇ ਮੇਰੇ ਡੀਐਸਪੀ ਸਾਹਿਬ, ਜਿਹੜਾ ਏਡਾ ਪ੍ਰਬੰਧ ਕੀਤਾ ਹੈ ਇੰਨੀ ਸੰਗਤ ਵਾਸਤੇ, ਤੇ ਸਾਰੇ ਮੈਂ ਜਿੰਨੇ ਮਹਾਵੀਰ ਦਲ ਦੇ ਮੈਂਬਰ ਹੈ, ਇਹ ਵਧਾਈ ਦੇ ਪਾਤਰ ਹੈ, ਜੋ ਹਰ ਸਾਲ ਏਡਾ ਵੱਡਾ ਉਪਰਾਲਾ ਕਰਕੇ ਆਉਣ ਵਾਲੀ ਪੀੜ੍ਹੀ ਨੂੰ ਵੀ ਇਸ ਦੇ ਨਾਲ ਜੋੜਦੇ ਹੈ ਤੇ ਜਾਗਰੂਕਤਾ ਹੁੰਦੀ ਹੈ, ਇਹਦੇ ਨਾਲ ਬੱਚੇ ਸਿੱਧੇ ਰਸਤੇ ਤੇ ਤੁਰਦੇ ਹੈ। ਗੁਰੂ ਮਹਾਰਾਜ ਭਗਵਾਨ ਸ਼੍ਰੀ ਰਾਮ ਐਸੇ ਤਰ੍ਹਾਂ ਇਹਨਾਂ ਮੈਂਬਰਾਂ ਤੇ, ਗਿੱਦੜਬਾਹਾ ਸ਼ਹਿਰ ਤੇ ਮਿਹਰ ਭਰਿਆ ਹੱਥ ਰੱਖਣ, ਇਹ ਵਧਦੇ ਫੁੱਲਦੇ ਰਹਿਣ ਤੇ ਐਸੇ ਤਰ੍ਹਾਂ ਹਮੇਸ਼ਾ ਜਿੱਤ ਹੀ ਹੁੰਦੀ ਰਹੇ।
ਪ੍ਰਭੂ ਸ਼੍ਰੀ ਰਾਮ ਜੀ ਦੇ ਆਦਰਸ਼ਾਂ ਬਾਰੇ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ?
ਮੈਂ ਇਹੀ ਕਹਿਣਾ ਚਾਹੁੰਦਾ, ਭਗਵਾਨ ਸ਼੍ਰੀ ਰਾਮਚੰਦਰ ਜੀ, ਜਿਨ੍ਹਾਂ ਨੇ ਤਿਆਗ ਵੀ ਕਰਕੇ ਵਿਖਾਇਆ ਆਪਣੇ ਇੱਕ ਰਾਜ ਹੋਣ ਦੇ ਬਾਵਜੂਦ, ਇੱਕ ਰਾਜਾ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਤਿਆਗ ਕਰਕੇ ਆਪਾਂ ਨੂੰ ਵਿਖਾਇਆ। 14 ਸਾਲ ਦਾ ਬਨਵਾਸ ਉਹਨਾਂ ਨੇ ਕੱਟਿਆ। ਇਸ ਲਈ ਕਦੇ ਵੀ ਜ਼ਿੰਦਗੀ ਦੇ ਵਿੱਚ ਔਕੜ ਤਕਲੀਫ ਆ ਜੇ, ਉਹ ਘਬਰਾਉਣਾ ਨਹੀਂ ਚਾਹੀਦਾ। ਹਨੇਰੇ ਤੋਂ ਬਾਅਦ ਸਵੇਰ ਜ਼ਰੂਰ ਹੁੰਦੀ ਹੈ। ਇਸ ਲਈ ਉਸ ਭਗਵਾਨ ਦਾ ਨਾਮ ਲੈ ਕੇ ਹਮੇਸ਼ਾ ਅੱਗੇ ਵਧਦੇ ਰਹਿਣਾ ਚਾਹੀਦਾ।
ਮੇਰੇ ਬੜੇ ਸਤਿਕਾਰਯੋਗ ਸਰਦਾਰ ਕਿਰਨਪਾਲ ਸਿੰਘ ਜੀ, ਸਰਦਾਰ ਹਰਦੀਪ ਸਿੰਘ ਜੀ ਪ੍ਰਧਾਨ ਸਾਹਿਬ, ਸਨੀ ਜੀ, ਪੈਰੀ ਜੀ ਅਤੇ ਨਿਊ ਸ਼੍ਰੀ ਰਾਮ ਨਾਟਕ ਕਲੱਬ ਦੇ ਪ੍ਰਧਾਨ ਵਿੱਕੀ ਦੋਰੀਆ ਸਾਹਿਬ ਤੋਂ ਬੜੀਆਂ ਝਾਕੀਆਂ ਲੈ ਕੇ ਆਏ ਆ ਅਤੇ ਸਾਰੀ ਸੰਗਤ ਜੋ ਅੱਜ ਆਪਾਂ ਇਸ ਜਗ੍ਹਾ ਤੇ, ਇਸ ਦਾਣਾ ਮੰਡੀ ਦੇ ਵਿੱਚ ਅੱਜ ਦੁਸਹਿਰਾ ਮਨਾਉਣ ਵਾਸਤੇ ਆਏ ਆ। ਇਸ ਦਿਨ ਦੀ ਬਹੁਤ ਵੱਡੀ ਇੱਕ ਮਹੱਤਤਾ। ਅੱਜ ਦੇ ਦਿਨ ਨੇਕੀ ਦੀ ਤੇ ਬਦੀ ਦੀ ਜਿੱਤ ਹੋਈ ਸੀ। ਸ਼੍ਰੀ ਰਾਮਚੰਦਰ ਜੀ ਨੇ ਰਾਵਣ ਦਾ ਵਧ ਕਰਕੇ ਸਾਡੀ ਮਾਤਾ ਸੀਤਾ ਮਾਤਾ ਨੂੰ ਆਪਦੇ ਘਰ ਲੈ ਕੇ ਆਂਦਾ ਸੀ ਤੇ ਅੱਜ ਦੇ ਦਿਨ ਉੱਥੋਂ ਉਸ ਜੰਗਲ ਚੋਂ ਚਾਲੇ ਪਾ ਕੇ ਦੀਵਾਲੀ ਵਾਲੇ ਦਿਨ ਅਯੋਧਿਆ ਦੇ ਵਿੱਚ ਆ ਕੇ ਦੀਵਾਲੀ ਮਨਾਈ ਸੀ। ਸੋ ਬੜੀ ਵੱਡੀ ਇਹ ਜਿੱਤ ਸੀ, ਇੱਕ ਰਾਖਸ਼ ਦਾ ਵਧ ਕਰਨਾ ਇਹ ਉਸ ਪ੍ਰਭੂ ਤੋਂ ਬਿਨਾਂ ਨਹੀਂ ਹੋ ਸਕਦਾ ਸੀ। ਸੋ ਅੱਜ ਸਾਡੇ ਪ੍ਰਸ਼ਾਸਨ ਨੇ ਜਿਵੇਂ ਸ਼੍ਰੀ ਰਾਮਚੰਦਰ ਜੀ ਨੇ ਰਾਵਣ ਜੀ ਦਾ ਵਧ ਕੀਤਾ ਸੀ, ਅੱਜ ਸਾਡਾ ਸਾਰਾ ਪ੍ਰਸ਼ਾਸਨ ਵੀ ਇਸ ਗੱਲ ਨੂੰ ਬਜਿੱਦ ਕਿ ਉਹਨਾਂ ਨੇ ਵਿਚਾਰੇ ਇੱਕ ਚਿੱਟੇ ਦਾ ਉਹ ਬੁੱਤ ਲਾਇਆ ਹੋਇਆ ਵੀ ਅਸੀਂ ਕਹਿੰਦੇ ਇਹਨੂੰ ਵੀ ਅੱਜ, ਹਾਂ, ਨਸ਼ੇ ਦਾ, ਇਹਨੂੰ ਵੀ ਇੱਥੋਂ ਅੱਜ ਅਸੀਂ ਚੱਲਦੇ ਕਰਨਾ। ਸੋ ਤੁਸੀਂ ਸਾਰੇ ਬੜਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਹਾਨੂੰ ਅੱਜ ਦੇ ਦਿਨ ਦੀ ਵਧਾਈ ਵੀ ਦਿੰਦਾ ਤੇ ਨਾਲ ਇਸ ਗੱਲ ਦਾ ਵੀ ਤੁਹਾਡਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਸਤਿਕਾਰ ਪਿਆਰ ਬਖਸ਼ਿਆ ਕਿ ਮੈਂ ਇਸ ਯੋਗ ਹੋ ਸਕਿਆ ਕਿ ਅੱਜ ਇਸ ਸਟੇਜ ਤੇ ਖੜ ਕੇ ਮੈਂ ਬੋਲ ਸਕਾਂ। ਇਹ ਸਭ ਤੁਹਾਡੇ ਪਿਆਰ ਸਦਕੇ ਹੋਇਆ, ਤੁਹਾਡੇ ਅਸ਼ੀਰਵਾਦ ਸਦਕੇ ਹੋਇਆ। ਨਹੀਂ ਮੇਰੇ ਵਰਗੇ ਬੜੇ ਤੁਰੇ ਫਿਰਦੇ ਆ ਇੱਥੇ, ਪਰ ਜਿਹਦੇ ਤੇ ਸੰਗਤ, ਜਿਹਦੇ ਤੇ ਤੁਹਾਡੇ ਵਰਗੇ ਸਤਿਕਾਰਯੋਗ ਲੋਕ ਪਿਆਰ ਦਾ ਸਿਰ ਤੇ ਹੱਥ ਰੱਖਣ, ਉਹੀ ਇਹ ਮਾਣ ਪ੍ਰਾਪਤ ਕਰ ਸਕਦਾ ਜੋ ਤੁਸੀਂ ਅੱਜ ਮੈਨੂੰ ਇਸ ਨਿਮਾਣੇ ਨੂੰ ਇੰਨਾ ਵੱਡਾ ਮਾਣ ਦਿੱਤਾ। ਤਾਂ ਜ਼ਿੰਦਗੀ ਦੋਨੇ ਹੱਥ ਜੋੜ ਕੇ ਤੁਹਾਡੇ ਚਰਨਾਂ ਦੇ ਵਿੱਚ ਜਿੰਨਾ ਚਿਰ ਮੈਨੂੰ ਬਣਾ ਕੇ ਰੱਖੋਗੇ, ਸੇਵਾ ਕਰਦਾ ਰਹੂੰਗਾ। ਔਰ ਇਹ ਪ੍ਰਣ ਕਰਕੇ, ਇਹ ਇੱਕ ਤਰ੍ਹਾਂ ਦਾ ਤੁਹਾਡੇ ਨਾਲ ਅੱਜ ਇਸ ਦਿਨ ਤੇ ਵਾਅਦਾ ਕਰਦਾ ਕਿ ਜਿੰਨਾ ਚਿਰ ਆਪਾਂ ਇਸ ਹਲਕੇ ਦੇ ਸੇਵਾਦਾਰ ਰਵਾਂਗੇ, ਓਨਾ ਚਿਰ ਤੁਹਾਡੀ ਜਿੰਦ ਜਾਨ ਨਾਲ ਸੇਵਾ ਕਰੂੰਗਾ, ਦਿਨ ਰਾਤ ਇੱਕ ਕਰਕੇ ਕਰੂੰਗਾ ਔਰ ਸਾਡਾ ਸਾਰਾ ਪਰਿਵਾਰ ਕਰੂਗਾ। ਐਡਾ ਵੱਡਾ ਪਿਆਰ ਤੁਸੀਂ।
ਰਾਮਚੰਦਰ ਮਹਾਰਾਜ ਕੀ
ਜੈ। ਸੋ ਤੁਹਾਡਾ ਸਾਰਿਆਂ ਦਾ, ਆਪਣੇ ਇਸ ਕਲੱਬ ਦਾ, ਜਿਨ੍ਹਾਂ ਨੇ ਤੁਸੀਂ ਇੰਨਾ ਪਿਆਰ ਸਤਿਕਾਰ ਦਿੱਤਾ, ਮਾਣ ਦਿੱਤਾ, ਸਾਰੀ ਸੰਗਤ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਹੁਣ ਆਪਾਂ ਰਾਮਚੰਦਰ ਜੀ ਦਾ ਇੱਕ ਨਾਅਰਾ ਲਾ ਦਈਏ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।
गिद्दड़बाहा से पत्रकार गोविंद गुप्ता की रिपोर्ट।